ਮਿਲ ਜਾਣੇ ਜੀ ਆਪਣੇ ਇੱਕ ਇਤਿਹਾਸ ਦਾ, ਸਿੱਖ ਇਤਿਹਾਸ ਜਿਵੇਂ ਹਾਂਜੀ, ਸਿੱਖ ਇਤਿਹਾਸ ਦੇ ਵਿੱਚ ਜਿੱਦਾਂ ਕਿ ਮਹਾਰਾਣੀ ਜਿੰਦਾ, ਠੀਕ ਹੈ, ਮਹਾਰਾਜਾ ਦਲੀਪ ਸਿੰਘ ਜੀ, ਰਣਜੀਤ ਸਿੰਘ ਜੀ, ਹਰੀ ਸਿੰਘ ਨਲੂਆ ਜੀ, ਇਹ
ਸਿੱਖ ਇਤਿਹਾਸ ਦੇ ਵਿੱਚ ਮਿਲੂਗੀ ਬੁੱਕਸ। ਇਸ ਤਰ੍ਹਾਂ ਦੀ ਬੁੱਕਸ ਮਿਲ ਜੂਗੀ। ਤੇ ਸਿੱਖ ਇਤਿਹਾਸ ਦੀਆਂ ਬੁੱਕਸ ਵੀ ਤੁਹਾਨੂੰ ਮਿਲ ਜੂਗੇ, ਸੰਕਟ ਮੋਚਨ ਸ਼ਬਦ ਮਿਲ ਜੂਗਾ, ਮਹਾਰਾਣੀ ਜਿੰਦਾ ਮਿਲ ਜੂਗਾ, ਮਹਾਰਾਜਾ ਦਲੀਪ ਸਿੰਘ ਦੀ ਬੁੱਕਸ।
ਸਿੱਖ ਇਤਿਹਾਸ
ਜਿਹੜੇ ਬੁੱਕਸ ਪੜ੍ਹਨ ਦੇ ਸ਼ੌਕੀਨ ਆ, ਉਹ ਇੱਥੋਂ ਬੁੱਕਸ ਲਿਜਾ ਸਕਦੇ ਆ। ਇਹ ਸਿੱਖ ਧਰਮ ਦੇ ਹੋਰ ਵੀ ਬੁੱਕਸ ਹੈਗੀਆਂ, ਉਹ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ।
ਹੁਣ ਤੁਹਾਨੂੰ ਮਿਲ ਜਾਣੇ ਆਪਾਂ ਜਿੱਦਾਂ ਕਿ ਸਿੱਖ ਇਤਿਹਾਸ ਜਾਂ ਗੁਰੂ ਨਾਨਕ ਜੀ, ਗੁਰੂ ਗੋਬਿੰਦ ਸਿੰਘ ਜੀ ਦਾ। ਉਸ ਤੋਂ ਬਾਅਦ ਤੁਹਾਨੂੰ ਆਪਣੇ ਆ ਜਾਣੇ ਹੁਣ ਗੁਰੂ ਗ੍ਰੰਥ ਸਾਹਿਬ ਜੀ, ਜਪੁ ਜੀ। ਅੱਗੇ ਤੁਹਾਨੂੰ ਮਿਲ ਜਾਣੇ ਆਪਣੇ ਨਾਵਲ, ਜਿੱਦਾਂ ਕਿ ਬੋਲ ਮਰਦਾਨੇ, 40 ਦਿਨ, ਜਿੱਤ ਦਾ ਭਰੋਸਾ, ਮੇਰਾ ਦਾਗਿਸਤਾਨ, ਰੂਹ ਦਾ ਹਾਲ, ਠੀਕ ਹੈ, ਦੁਰਗਾ ਸਤਸਤੀ, रितन मनाक, ये सभी आपको बुक्स मिल जाएंगी।
ਹਾਂਜੀ।
हमारे यहाँ पर राशिफल भी मिल जाएंगे 2026 में, जैसे कि प्राचीन ध्रुव महापुराण भी मिल जाएंगी आपको।
ਓਕੇ।
और 2026 की सभी आपको
ਜੰਤਰੀ ਵੀ ਮਿਲ ਜਾਏਗੀ, ਰਾਸ਼ੀਫਲ ਵੀ ਮਿਲ ਜਾਏਗਾ। ਤੇ ਓਕੇ ਜੀ, ਹਿੰਦੀ ਚ, ਪੰਜਾਬੀ ਚ ਸਾਰੇ ਜੰਤਰੀ, ਰਾਸ਼ੀਫਲ ਮਿਲ ਹਾਂਜੀ।
तीनों भाषा में मिल जाएंगे। उसके बाद आज हमारे पास बड़ी लाल किताब।
ज्योतिष की है ये किताब।
के लिए, ज्योतिष के लिए, ठीक है।
ਓਕੇ।
ये आ जाएगी। फिर लाल
ਤੇ ਜੇ ਕਿਸੇ ਨੇ ਜੋਤਿਸ਼ ਵਾਸਤੇ ਕੋਈ ਬੁੱਕਸ ਲੈਣੀ ਹੋਵੇ ਤਾਂ ਉਹ ਵੀ ਇੱਥੋਂ ਆ ਕੇ ਲੈ
वो यहाँ पर आ जाए, हमारे पास बड़ी बुक्स है, इसमें सभी कुछ बताया हुआ है, जैसे कि बड़ी बुक्स है, इसमें मतलब सब कुछ बताया हुआ है, बड़े अक्षरों में है।
इसमें ना, ये बड़ी बुक्स है ना।
और यहाँ पर जैसे कि रावण।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਲੈ ਕੇ ਆਏ ਹਾਂ ਬੁੱਕਸ, ਬੁੱਕਸ ਦਿਖਾਵਾਂਗੇ, ਹਿੰਦੂ ਧਰਮ ਦੇ ਬੁੱਕਸ ਦਿਖਾਵਾਂਗੇ ਤੇ ਸਿੱਖ ਧਰਮ ਦੇ ਬੁੱਕਸ ਦਿਖਾਵਾਂਗੇ ਤੇ ਨਾਵਲ ਜਿਹੜੇ ਪੜ੍ਹਨ ਦੇ ਸ਼ੌਕੀਨ ਹੋਣ ਉਹ ਵੀ ਸਾਰਾ ਦਿਖਾਵਾਂਗੇ। ਤੇ ਮੈਡਮ ਹੁਣਾਂ ਨੂੰ ਮਿਲਾਉਂਦੇ ਹਾਂ ਤੇ ਉਹ ਸਾਰਾ ਦੱਸਣਗੇ ਕਿ ਕਿਹੜੀਆਂ ਕਿਹੜੀਆਂ ਬੁੱਕਸ ਹੈਗੀਆਂ ਇੱਥੇ। ਤੇ ਜਿਨ੍ਹਾਂ ਨੇ ਬੁੱਕਸ ਪੜ੍ਹਨ ਦੇ ਸ਼ੌਕੀਨ ਆ, ਉਹ ਇੱਥੋਂ ਆ ਕੇ ਬੁੱਕਸ ਲੈ ਜਾ ਸਕਦੇ ਆ, ਚਾਹੇ ਹਿੰਦੂ ਧਰਮ ਦੀਆਂ ਤੇ ਉਹ ਵੀ ਰਮਾਇਣ ਵੀ ਹੈਗੀ ਆ ਇੱਥੇ, ਹਨੂੰਮਾਨ ਚਾਲੀਸਾ ਵਗੈਰਾ ਵੀ ਸਾਰੀਆਂ ਬੁੱਕਸ ਮਿਲ ਜੂਗੇ। ਤੇ ਸਿੱਖ ਧਰਮ ਦੇ ਵੀ ਇੱਦਾਂ ਹੀ ਤੁਸੀਂ ਬੁੱਕਸ ਇੱਥੋਂ ਲਿਜਾ ਸਕਦੇ ਹੋ। ਤੇ ਤੁਹਾਨੂੰ ਹੁਣੇ ਦਿਖਾਉਂਦੇ ਆ, ਸਾਰਾ ਦਿਖਾਵਾਂਗੇ ਪ੍ਰੋਪਰ। ਜਿਨ੍ਹਾਂ ਨੇ ਬੁੱਕਸ ਲੈਣੀ ਹੋਣ ਤੇ ਨਲੋਈਆਂ ਚੌਂਕ ਦੇ ਵਿੱਚ ਇਹਨਾਂ ਦੀ ਸ਼ੋਪ ਆ ਤੇ ਮੈਡਮ ਨਾਲ ਮਿਲਾਉਂਦੇ ਆ। ਚਲੋ ਜੀ, ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਚੱਲਦੇ ਆ ਮੈਡਮ ਨਾਲ। ਤੇ ਮੈਡਮ ਜੀ, ਸਤਿ ਸ੍ਰੀ ਅਕਾਲ ਜੀ।
नमस्कार जी, आप सभी का स्वागत है यहाँ पर हमारे hoshairpur Chopra publisher and Chopra fire work की शॉप पर। जैसे कि आप सभी को मालूम ही है कि यहाँ पर हमारे सबसे बड़ी सेल लगी हुई है, जैसे कि हमारी किताबों पर आ जाती है, रामायण आ जाती है, सुख सागर में आ जाएगी, महापुराण में आ जाएगी, ये सभी आपको बड़ी सेल में मिल जाएंगी। जैसे कि सभी को कि कोई पंजाबी कल्चर या कुछ, ये सभी आपको मिल जाएंगे। यहाँ पर आपको सभी तरीके की किताबें मिल जाएंगी, जैसे कि श्री दुर्गा सरस्वती, ठीक है, महाभारत आ जाएगा और आपको ये मिल जाएगी, सुख सागर भी मिल जाएंगी, शिव विष्णु पुराण जी की भी मिल जाएगी, गीता दर्शन मिल जाएंगी, रामायण मिल जाएंगी, हिंदी, पंजाबी, इंग्लिश सभी में आपको ये बुक्स मिल जाएंगी।
ਤੇ ਕੀ ਪ੍ਰਾਈਸ ਹੈ ਇਹਦਾ, ਕੀ ਮਤਲਬ ਡਿਸਕਾਊਂਟ ਚੱਲਦਾ ਪਿਆ ਹੈ ਇਸ
ये आपको मतलब जी, सबसे जहाँ पर इस सब पर बुक्स पर डिस्काउंट लगा हुआ है।
ਓਕੇ ਜੀ।
जी, अगर आप शौकीन हो तो हमारी शॉप पर ज़रूर आएँ, आपका बहुत बहुत welcome है। और अब आपको हम दिखाएंगे पंजाबी कल्चर, ऐसे सभी बुक्स बाहर लगी हुई।
ਤੇ ਓਕੇ, ਚਲੀਏ। ਤੇ ਆਉਣਾ ਕਿੱਥੇ ਆ ਅਸੀਂ ਤੁਹਾਡੀ ਸ਼ੋਪ ਤੇ?
Hoshairpur ਨਲਾਈਆਂ ਚੌਕ, ਚੋਪੜਾ ਪਬਲਿਸ਼ਰ, ਪਟਾਕਿਆਂ ਵਾਲੀ ਦੁਕਾਨ ਤੇ। ਟਾਈਮਿੰਗ ਇਹਦੀ ਹੈਗੀ ਹੈ 9 ਤੋਂ 8 ਵਜੇ ਤੱਕ। ਤੁਸੀਂ 9 ਵਜੇ ਤੋਂ ਲੈ ਕੇ 8 ਵਜੇ ਦੇ ਵਿੱਚ ਵਿੱਚ ਕਿਸੇ ਟਾਈਮ ਵੀ ਆ ਸਕਦੇ ਹੋ।
ਵਿਜ਼ਿਟ ਕਰ ਸਕਦੇ ਹੋ। Okay, thank you madam.
Thank you. ਮਿਲ ਜਾਣਾ ਜੀ ਆਪਣੇ ਇੱਕ ਇਤਿਹਾਸ ਦਾ, ਸਿੱਖ ਇਤਿਹਾਸ ਜਿਵੇਂ ਹਾਂਜੀ, ਸਿੱਖ ਇਤਿਹਾਸ ਦੇ ਵਿੱਚ ਜਿੱਦਾਂ ਕਿ ਮਹਾਰਾਣੀ ਜਿੰਦਾ, ਠੀਕ ਹੈ, ਮਹਾਰਾਜਾ ਦਲੀਪ ਸਿੰਘ ਜੀ, ਰਣਜੀਤ ਸਿੰਘ ਜੀ, ਹਰੀ ਸਿੰਘ ਨਲੂਆ ਜੀ, ਇਹ
ਸਿੱਖ ਇਤਿਹਾਸ ਦੇ ਵਿੱਚ ਮਿਲੂਗੀ ਬੁੱਕਸ। ਹਾਂਜੀ। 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 ਇਸ ਤਰ੍ਹਾਂ ਦੀ ਬੁੱਕਸ ਮਿਲ ਜੂਗੀ। ਤੇ ਸਿੱਖ ਇਤਿਹਾਸ ਦੀਆਂ ਬੁੱਕਸ ਵੀ ਤੁਹਾਨੂੰ ਮਿਲ ਜੂਗੇ, ਸੰਕਟ ਮੋਚਨ ਸ਼ਬਦ ਮਿਲ ਜੂਗਾ, ਮਹਾਰਾਣੀ ਜਿੰਦਾ ਮਿਲ ਜੂਗਾ, ਮਹਾਰਾਜਾ ਦਲੀਪ ਸਿੰਘ ਦੀ ਬੁੱਕਸ।
ਸਿੱਖ ਇਤਿਹਾਸ
ਜਿਹੜੇ ਬੁੱਕਸ ਪੜ੍ਹਨ ਦੇ ਸ਼ੌਕੀਨ ਆ, ਉਹ ਇੱਥੋਂ ਬੁੱਕਸ ਲਿਜਾ ਸਕਦੇ ਆ। ਇਹ ਸਿੱਖ ਧਰਮ ਦੇ ਹੋਰ ਵੀ ਬੁੱਕਸ ਹੈਗੀਆਂ, ਉਹ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ।
ਹੁਣ ਤੁਹਾਨੂੰ ਮਿਲ ਜਾਣੇ ਆਪਾਂ ਜਿੱਦਾਂ ਕਿ ਸਿੱਖ ਇਤਿਹਾਸ ਆ ਗੁਰੂ ਨਾਨਕ ਜੀ, ਗੁਰੂ ਗੋਬਿੰਦ ਸਿੰਘ ਜੀ ਦਾ। ਉਸ ਤੋਂ ਬਾਅਦ ਤੁਹਾਨੂੰ ਆਪਣੇ ਆ ਜਾਣੇ ਹੁਣ ਗੁਰੂ ਗ੍ਰੰਥ ਸਾਹਿਬ ਜੀ, ਜਪੁ ਜੀ ਸਾਹਿਬ, ਫਿਰ ਆਪਣੀਆਂ ਸਾਖੀਆਂ ਸਾਰੇ ਮਿਲ ਜਾਣੇ ਆ, ਜਿਵੇਂ ਕਿ ਸ਼੍ਰੀ ਗੁਰੂ ਭਗਤ ਮਾਲ ਸਟੀਕ, ਮਾਰਕੰਡ ਪੁਰਾਣ ਰਵਿਦਾਸ ਜੀ ਦੀ, ਬਾਬਾ ਬਾਲਕ ਨਾਥ ਜੀ ਦੀ ਜਨਮ ਸਾਖੀ, ਕਬੀਰ ਜੀ ਦੀ, ਇਹ ਸਾਰੀਆਂ ਤੁਹਾਨੂੰ ਗੁਟਕਾ ਸਾਹਿਬ, ਮੂਲ ਮੰਤਰ, ਵਿਚਾਰ, ਵਰਤ ਕਥਾ, ਦੀਪ ਸਾਗਰ, ਇਹ ਸਾਰੇ ਤੁਹਾਨੂੰ ਇੱਥੇ ਆਪਣੇ ਮਿਲ ਜਾਣੇ।
ਸਿੱਖ ਇਤਿਹਾਸ ਦੀਆਂ ਬੁੱਕਸ ਹੈਗੀਆਂ ਆ।
ਸਿੱਖ ਇਤਿਹਾਸ। ਹਾਂਜੀ।
ਚਾਹੇ ਤਾਂ ਅਸੀਂ ਗੁਰਬਾਣੀ ਦੀਆਂ ਤੇ ਚਾਹੇ ਕੋਈ ਸੰਤਾਂ ਮਹਾਂਪੁਰਸ਼ਾਂ ਦੀਆਂ ਜੀਵਨ ਸਾਖੀਆਂ, ਤੇ ਉਹ ਵੀ ਤੁਹਾਨੂੰ ਇੱਥੇ ਮਿਲ ਜੂਗੀਆਂ ਜੀ।
ਸਾਖੀਆਂ।
ਤੇ ਇਹ ਗੁਟਕਾ ਸਾਹਿਬ ਦੇ ਕਵਰ ਵੀ ਰੱਖੇ ਹੋ ਮੈਡਮ ਜੀ?
ਹਾਂਜੀ, ਆਹ ਦੇਖੋ, ਤੁਹਾਨੂੰ ਸੁੰਦਰ ਗੁਟਕਾ ਸਾਹਿਬ ਜੀ ਦੇ ਤੁਹਾਨੂੰ ਮਿਲ ਜਾਣੇ ਕਵਰ, ਛੋਟੇ ਵੀ ਮਿਲ ਜਾਣੇ ਸਾਈਜ਼, ਵੱਡੇ ਵੀ ਮਿਲ ਜਾਣੇ, ਜਿਵੇਂ ਕਿ ਵੱਡੇ ਵੀ ਹੁੰਦੇ ਘਰਾਂ ਵਿੱਚ ਤੇ
ਤੇ ਛੋਟੇ ਕਵਰ ਵੀ ਮਿਲ ਜੂਗੇ, ਵੱਡੇ ਕਵਰ, ਜਿੱਦਾਂ ਗੁਟਕਾ ਸਾਹਿਬ ਕਵਰ ਕਰਨ ਵਾਸਤੇ ਛੋਟੇ ਗੁਟਕਾ ਸਾਹਿਬ ਦੇ ਕਵਰ ਵੀ ਮਿਲ ਜਾਣ, ਵੱਡੇ ਗੁਟਕਾ ਸਾਹਿਬ ਦੇ ਵੀ ਕਵਰ ਮਿਲ ਜੂਗੇ। ਤੇ ਇਸ ਤੋਂ ਬਾਅਦ ਆਹ ਸ਼ਨੀਲ ਦੇ ਵੀ ਰੱਖੇ ਹੋਏ ਆ ਮੈਡਮ ਜੀ?
ਹਾਂਜੀ, ਆਹ ਤੁਹਾਨੂੰ ਸੁਨੀਲ ਦੇ ਮਿਲ ਜਾਣੇ ਆ, ਜਿਵੇਂ ਛੋਟੇ ਗੁਟਕਾ ਸਾਹਿਬ ਹੁੰਦੇ ਆ, ਉਹਨਾਂ ਵਾਸਤੇ ਵੀ ਸਾਡੇ ਕੋਲ ਕਵਰ ਹਾਂਜੀ, ਆਹ ਵੱਡੇ ਸਾਈਜ਼ ਆ ਜਾਣੇ ਇਹਨਾਂ ਦੇ।
ਹਾਂਜੀ। ਤੇ ਬੜੇ ਵੀ ਰੱਖੇ ਹੋਏ ਆ ਇਹਦੇ ਵਿੱਚ? ਓਕੇ ਜੀ, ਜੇ ਗੁਟਕਾ ਸਾਹਿਬ ਦੇ ਕਵਰ ਜਿਨ੍ਹਾਂ ਨੇ ਲੈਣੇ ਹੋਣ, ਉਹ ਛੋਟੇ ਕਵਰ ਵੀ, ਵੱਡੇ ਕਵਰ ਵੀ ਸ਼ਨੀਲ ਦੇ ਕੱਪੜੇ 'ਚ ਮਿਲ ਜਾਣੇ ਆ ਤੇ ਇਸ ਤਰ੍ਹਾਂ ਦੇ ਕੱਪੜੇ 'ਚ ਵੀ ਇਹ ਵੀ ਮਿਲ ਜੂਗੇ ਤੁਹਾਨੂੰ ਤੇ ਰੇਟ ਵੀ ਉੱਤੇ ਲਿਖਿਆ ਹੋਇਆ। ਤੇ ਇਸ ਤੋਂ ਬਾਅਦ
ਤੁਹਾਨੂੰ ਇੱਥੇ ਮਿਲ ਜਾਣੇ ਆਪਣੇ
ਦੇਵੀ ਦਿਆਲ ਦੇ।
ਦੇਵੀ ਦਿਆਲ ਦੇ ਕੈਲੰਡਰ, ਉਸ ਤੋਂ ਬਾਅਦ ਮਿਲ ਜਾਣੇ ਮਹਾਲਕਸ਼ਮੀ ਦੇ ਵੀ।
ਧਨ ਲਕਸ਼ਮੀ ਤੇ ਦੇਵੀ ਦਿਆਲ ਜੀ ਦੇ ਕੈਲੰਡਰ ਵੀ ਤੁਹਾਨੂੰ ਮਿਲ ਜਾਣੇ। ਜਿਨ੍ਹਾਂ ਨੇ ਕੈਲੰਡਰ ਲੈਣੇ ਹੋਣ ਤੇ ਉਹ ਕੈਲੰਡਰ ਵੀ ਇੱਥੋਂ ਲਿਜਾ ਸਕਦਾ। ਤੇ ਬੁੱਕਸ ਵੀ ਕਾਫੀ ਲੱਗੀਆਂ ਹੋਈਆਂ ਆ।
ਤੇ ਨਾਵਲ ਜਿਹਨਾਂ ਨੂੰ ਪੜ੍ਹਨ ਦੇ ਸ਼ੌਕੀਨ ਆ, ਨਾਵਲ ਵੀ ਲੈ ਜਾ ਸਕਦੇ। ਹਿੰਦੂ ਧਰਮ ਦੇ ਬੁੱਕਸ, ਹਰ ਇੱਕ A ਤੋਂ ਲੈ ਕੇ Z ਤੱਕ ਹਿੰਦੂ ਧਰਮ ਦੀ ਬੁੱਕਸ ਹੈਗੀਆਂ ਤੇ ਸਿੱਖ ਧਰਮ ਦੀਆਂ ਵੀ ਜੀਵਨ ਇਤਿਹਾਸ ਬਾਰੇ, ਦਸਾਂ ਗੁਰੂਆਂ ਦੇ ਜੀਵਨ ਇਤਿਹਾਸ ਬਾਰੇ ਬੁੱਕਸ ਮਿਲ ਜੂਗੀਆਂ ਤੇ ਜਪਜੀ ਸਾਹਿਬ, ਰਹਿਰਾਸ, ਸੁਖਮਨੀ ਸਾਹਿਬ ਦਾ ਪਾਠ ਜਿਹਨਾਂ ਕਰਦੇ ਆ, ਉਹਨਾਂ ਨੂੰ ਵੀ ਗੁਟਕਾ ਸਾਹਿਬ ਇੱਥੋਂ ਮਿਲ ਜੂਗਾ। ਤੇ ਉਸ ਤੋਂ ਬਾਅਦ ਕੀ ਦਿਖਾਉਂਗੇ?
ਰਾਸ਼ੀਫਲ ਵੀ ਤੁਹਾਨੂੰ ਸਾਰੇ ਮਿਲ ਜਾਣੇ, ਪੰਜਾਬੀ, ਹਿੰਦੀ, ਤੇ 2026 ਦੇ ਸਾਡੇ ਕੋਲ ਪਹਿਲਾਂ ਹੀ ਆ ਚੁੱਕੇ ਆ, ਜੋ ਕਿ ਤੁਹਾਨੂੰ ਦਿਖਾ ਰਹੇ ਆ। ਇਹ ਤੁਹਾਨੂੰ ਮਿਲ ਜਾਣੇ ਹਿੰਦੀ 'ਚ। ਇਸ ਤੋਂ ਬਾਅਦ ਪੰਜਾਬੀ ਦੇ ਵਿੱਚ ਵੀ ਮਿਲ ਜਾਣੇ ਆ।
ਪੰਜਾਬੀ ਔਰ ਹਿੰਦੀ।
ਪੰਜਾਬੀ ਦੇ ਸ਼ੌਕੀਨ ਆ, ਉਹਨਾਂ ਨੂੰ ਪੰਜਾਬੀ 'ਚ ਮਿਲ ਜਾਣੇ ਆ, ਹਿੰਦੀ ਦੇ ਹਿੰਦੀ 'ਚ ਮਿਲ ਜਾਣੇ ਆ।
ਹਿੰਦੀ 'ਚ ਮਿਲ
ਸਾਡੇ ਕੋਲ ਸਾਰੀਆਂ ਬੁੱਕਾਂ ਅਵੇਲੇਬਲ ਆ, ਇੰਗਲਿਸ਼, ਪੰਜਾਬੀ, ਹਿੰਦੀ।
ਓਕੇ।
ਅੱਗੇ ਤੁਹਾਨੂੰ ਮਿਲ ਜਾਣੇ ਆਪਣੇ ਨਾਵਲ, ਜਿੱਦਾਂ ਕਿ ਬੋਲ ਮਰਦਾਨਿਆ, 40 ਦਿਨ, ਜਿੱਤ ਦਾ ਭਰੋਸਾ, ਮੇਰਾ ਦਾਗਿਸਤਾਨ, ਰੂਹ ਦਾ ਹਾਣ, ਠੀਕ ਹੈ, ਅੱਗ ਦਾ ਸਫ਼ਰ, ਇਹ ਸਾਰੇ ਤੁਹਾਨੂੰ ਮਿਲ ਜਾਣੇ ਆਪਣੇ ਨਾਵਲ ਦੇ ਵਿੱਚ। ਮੇਰਾ ਪਿੰਡ।
ਲੋ ਜੀ, ਇਹ ਸਾਰੇ ਨਾਵਲ ਵਾ ਤੇ ਜਿਨ੍ਹਾਂ ਨੇ ਨਾਵਲ ਪੜ੍ਹਨ ਦੇ ਸ਼ੌਕੀਨ ਆ ਤਾਂ ਉਹ ਇੱਥੋਂ ਵੀ ਸੂਰਜ ਕਦੇ ਮਰਦਾ ਨਹੀਂ, ਇਸ ਤਰ੍ਹਾਂ ਦੇ ਨਾਵਲ, ਅੱਗ ਦਾ ਸਫ਼ਰ ਹੋਇਆ, ਹਨਾ, ਤੇ 40 ਦਿਨ ਹੋਏ ਬੋਲ, ਤੇ ਜਿੱਤ ਦਾ ਭਰੋਸਾ, ਮੇਰਾ ਦਾਗਿਸਤਾਨ, ਰੂਹ ਦਾ ਹਾਣ, ਇਸ ਤਰ੍ਹਾਂ ਦੇ ਇਹ ਨਾਵਲ ਆ। ਜਿਹੜੇ ਨਾਵਲ ਪੜ੍ਹਨ ਦੇ ਸ਼ੌਕੀਨ ਆ ਤੇ ਉਹ ਇੱਥੋਂ ਬੁੱਕਸ ਲੈ ਜਾ ਸਕਦੇ ਆ ਤੇ ਸਾਰੀਆਂ ਨਾਵਲ ਦੇ ਬੁੱਕਸ ਤੁਹਾਨੂੰ ਮਿਲ ਜਾਣ। ਮੈਡਮ ਜੀ, ਅੱਗੇ ਕਿਹੜੀ ਬੁੱਕਸ ਦਿਖਾਓਗੇ?
ਹਾਂਜੀ, ਤੁਹਾਨੂੰ ਮੈਮ ਅੱਗੇ ਮਿਲ ਜਾਣੀ ਜਿਵੇਂ ਕਿ ਸ਼ਿਵ ਪੁਰਾਣ, ਠੀਕ ਹੈ, ਦੁਰਗਾ ਸਪਤਸ਼ਤੀ, ਰਿਤਨ ये सभी आपको बुक्स मिल जाएंगी।
ਹਾਂਜੀ। ਹਾਂਜੀ।
हमारे यहाँ पर राशिफल भी मिल जाएंगे 2026 में, जैसे कि प्राचीन ध्रुव महापुराण भी मिल जाएंगी आपको।
ਓਕੇ।
और 2026 की सभी आपको
ਜੰਤਰੀ ਵੀ ਮਿਲ ਜਾਏਗੀ, ਰਾਸ਼ੀਫਲ ਵੀ ਮਿਲ ਜਾਏਗਾ। ਤੇ ਓਕੇ ਜੀ, ਹਿੰਦੀ ਚ, ਪੰਜਾਬੀ ਚ ਸਾਰੇ ਜੰਤਰੀ, ਰਾਸ਼ੀਫਲ ਮਿਲ हाँ जी।
तीनों भाषा में मिल जाएंगे। उसके बाद आ जाएगी हमारे पास बड़ी लाल किताब।
ज्योतिष की है ये किताब?
ज्योतिष के लिए, ठीक है।
ਓਕੇ।
ये आ जाएगी फिर।
ਤੇ ਜੇ ਕਿਸੇ ਨੇ ਜੋਤਿਸ਼ ਵਾਸਤੇ ਕੋਈ ਬੁੱਕਸ ਲੈਣੀ ਹੋਵੇ ਤਾਂ ਉਹ ਵੀ ਇੱਥੋਂ ਆ ਕੇ
यहाँ पर आ जाए, हमारे पास बड़ी बुक्स है, इसमें सभी कुछ बताया हुआ है, जैसे कि
इसमें ना, ये बड़ी बुक्स है ना?
बड़ी बुक्स है, इसमें मतलब सब कुछ बताया हुआ है, बड़े अक्षरों में है। और यहाँ पर जैसे कि रावण संहिता भी आपको मिल जाएगी।
ਤੇ ਮੈਡਮ, ਇਹਦੇ ਵਿੱਚ ਛੋਟੀ ਲਾਲ ਕਿਤਾਬ ਤੇ ਬੜੀ ਕਿਤਾਬ ਹੈ ਜੋਤਿਸ਼ ਦੀ, ਦੋਨੋਂ ਮਿਲ ਜਾਏਗੀ ਨਾ?
दोनों मिल जाएंगी आपको।
ਓਕੇ।
हमारे पास फिर जैसे कि गुटखा साहब के तो सुंदर रुमालें भी मिलते हैं, उनके कवर, ठीक है। उसके बाद आपको ये इधर, ठीक है, उसके बाद आपको ये सभी सुंदर गुटके मिल जाएंगे, गुटखा साहब जी, ठीक है।
ਗੁਟਕਾ ਸਾਹਿਬ ਜੀ, ਜਪਜੀ ਸਾਹਿਬ, ਰਹਿਰਾਸ ਸਾਹਿਬ, ਬਾਬਾ ਬਾਲਕ ਨਾਥ ਦੇ ਬੁੱਕਸ, ਕਬੀਰ ਦੀ ਬਾਣੀ ਦੇ,
हमारे ਗੁਰੂ ਨਾਨਕ ਰਵਿਦਾਸ ਮਹਾਰਾਜ ਜੀ ਦੀ ਵੀ, ਸ਼੍ਰੀ ਭਗਤ ਮਾਲ ਜੀ ਦੀ ਵੀ, अनुराग सागर भी, आपको ये सभी मिल जाएंगे। अनुराग सागर भी मिल जाएंगे।
ਓਕੇ। ਹੁਣ ਤੁਸੀਂ ਹਿੰਦੂ ਧਰਮ ਦੀ ਬੁੱਕਸ ਦਿਖਾਓਗੇ, ਉਹਦੇ ਵਿੱਚ ਕੀ ਕੀ ਹੈਗਾ, ਦਿਖਾਓ ਕਿਹੜੀ ਬੁੱਕਸ ਆ?
ਦੇਖੀਏ, ਜਿਵੇਂ ਕਿ ਗਣੇਸ਼ ਜੀ ਦੀ ਮਿਲ ਜਾਣੀ, ਠੀਕ ਹੈ, ਵਰਤ ਕਥਾ, श्री दुर्गा सप्तशती ਜੀ ਦੀ, जय माता दी, ठीक है। फिर आपको ये सभी मिल जाएंगे, जैसे कि नौ देवतियों के असर की कहानी भी मिल जाएगी, दुर्गा श्री चालीसा मिल जाएगा, हनुमान चालीसा मिल जाएगा, शिव पुराण साहब मिल जाएगा, शनि चालीसा मिल जाएगा, ये सभी आपको चालीसा यहाँ पर मिल जाएंगे।
ਲੋ ਜੀ, ਇਹ ਸਾਰੀਆਂ ਹਨੂੰਮਾਨ ਚਾਲੀਸਾ ਹੋਇਆ, ਸ਼ਨੀ ਚਾਲੀਸਾ, ਦੁਰਗਾ ਚਾਲੀਸਾ ਆ, ਇਹ ਸਾਰੀਆਂ ਸ਼ਿਵ ਮਹਾਪੁਰਾਣ, ਸ਼ਿਵ ਪੁਰਾਣ ਸਾਰ, ਸਾਰੀਆਂ ਇਹ ਤੁਹਾਨੂੰ ਬੁੱਕਸ ਇੱਥੇ ਮਿਲ ਜਾਣਗੀਆਂ। ਤੇ ਸ਼੍ਰੀ ਗਣੇਸ਼ ਚਤੁਰਥੀ ਵਰਤ ਦੀ ਦੁਰਗਾ ਸਤੁਤੀ ਆ, ਸ਼੍ਰੀ ਜੈ ਮਾਤਾ ਦੀ ਆ, ਨੌ ਦੇਵੀ ਅਮਰ ਕਹਾਣੀਆਂ, ਸਾਰੀਆਂ ਬੁੱਕਸ ਤੁਹਾਨੂੰ ਇੱਥੇ ਮਿਲ ਜਾਊਗੀਆਂ ਜੀ। ਤੇ ਅੱਗੇ ਮੈਡਮ ਕਿਹੜੀ ਬੁੱਕਸ ਦਿਖਾਓਗੇ?
ਅੱਗੇ ਮੈਮ ਤੁਹਾਨੂੰ ਇਹ ਆ ਜਾਣੀਆਂ ਬੁੱਕਸ, ਜਿਵੇਂ ਕਿ ਐਟੋਮਿਕ ਹੈਬਿਟਸ, ਠੀਕ ਹੈ।
ਹਾਂਜੀ।
ਪੈਸੇ ਬਣਾਉਣ ਦਾ ਵਿਗਿਆਨ, ਇਹ ਸਾਰੀਆਂ ਕਿਤਾਬਾਂ ਪੜ੍ਹਨ ਨਾਲ ਤੁਸੀਂ ਮਤਲਬ ਕਿ ਆਪਣੀ ਲਾਈਫ ਦੇ ਵਿੱਚ ਬਹੁਤ ਅੱਗੇ ਜਾਓਗੇ, ਠੀਕ ਹੈ। ਇਹਦੇ ਪੜ੍ਹਨ ਦਾ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ। ਇੱਕ ਹੈਗਾ ਅਮੀਰੀ ਦੀ ਚਾਬੀ, ਜਿਹਨੂੰ ਕਿ ਕਈਆਂ ਨੂੰ ਬਹੁਤ ਇੰਟਰਸਟ ਹੁੰਦਾ ਆ, ਇਹ ਬੁੱਕ ਸਾਰਿਆਂ ਨਾਲੋਂ ਜ਼ਿਆਦਾ ਬੈਸਟ ਉਹਨਾਂ ਲਈ ਮੰਨੀ ਜਾਂਦੀ ਆ, ਕਈ ਸ਼ੌਕੀਨ ਹੁੰਦੇ ਇਸ ਚੀਜ਼ ਦੇ।
ਓਕੇ।
ਉਹ ਤੋਂ ਬਾਅਦ ਆਂਦਾ ਆ ਮਾਈਂਡ ਸੈਟ, ਜਿਵੇਂ ਕਿ ਕਈਆਂ ਨੂੰ ਕੋਈ ਡਿਪਰੈਸ਼ਨ 'ਚ ਹੋਵੇ ਜਾਂ ਕੁਛ ਆ, ਉਹਦੇ ਵਾਸਤੇ ਮਾਈਂਡ ਸੈਟ ਸਭ ਤੋਂ ਬੈਸਟ ਬੁੱਕ ਮੰਨੀ ਗਈ ਹੈ। ਇਹਦੇ ਵਿੱਚ ਹਰ ਇੱਕ ਸਵਾਲ ਦਾ ਜਵਾਬ ਦਿੱਤਾ ਹੋਇਆ ਹੈ।
ਤੇ ਮੋਟੀਵੇਸ਼ਨ ਦੀ ਬੁੱਕਸ ਕਿਹੜੀ ਕਿਹੜੀ ਮੈਡਮ ਤੁਹਾਡੇ ਕੋਲ ਹੈਗੀ?
ਮੋਟੀਵੇਸ਼ਨ ਦੀ ਬੁੱਕਸ ਆ ਜਾਂਦੀਆਂ ਜਿਵੇਂ ਕਿ ਗੁੱਡ ਵਾਈਬਸ ਗੁੱਡ ਲਾਈਫ, ਠੀਕ ਹੈ, ਸ਼ਕਤੀ ਦੇ ਵਿੱਚ 48 ਨੇਮ, ਉਹ ਤੋਂ ਬਾਅਦ ਨੇ ਆਪਣੇ ਮਿੱਟੀ ਦੇ ਦੀਵੇ, ਮਾਈਂਡ ਸੈਟ, ਇਹ ਸਾਰੀਆਂ ਤੁਹਾਡੀਆਂ ਆ ਜਾਣਗੀਆਂ ਮੋਟੀਵੇਸ਼ਨ ਦੀਆਂ ਬੁੱਕਸ।
ਮੋਟੀਵੇਸ਼ਨ ਦੇ ਬੁੱਕਸ ਹੋਏ।
ਹਾਂਜੀ।
ਤੇ ਇਹ ਹੈਗੀਆਂ ਜੀ ਮੋਟੀਵੇਸ਼ਨ ਦੇ ਬੁੱਕਸ, ਇਹਦੇ ਵਿੱਚ ਤੁਹਾਨੂੰ ਸ਼ਕਤੀ ਦੇ 48 ਨੇਮਸ ਮਿਲ ਜੂਗੇ ਤੇ ਮਾਈਂਡ ਸੈੱਟ ਕਰਨ ਵਾਸਤੇ ਉਹ ਵੀ ਬੁੱਕਸ ਮਿਲ ਜੂਗੀ। ਤੇ ਮਿੱਟੀ ਦੇ ਦੀਵੇ, ਇਸ ਤਰ੍ਹਾਂ ਦੀ ਸੋਚੋ ਤੇ ਅਮੀਰੀ ਬਣੋ, ਸੋਚੋ ਤੇ ਅਮੀਰ ਬਣੋ, ਤੇ ਇਸ ਤਰ੍ਹਾਂ ਦੀ ਮੋਟੀਵੇਸ਼ਨ ਦੀਆਂ ਬੁੱਕਸ ਤੁਹਾਨੂੰ ਮਿਲ ਜੂਗੀਆਂ। ਹੋ ਗਏ ਮੈਡਮ।
ਤੁਹਾਨੂੰ ਹੁਣ ਮਿਲ ਜਾਣੀਆਂ ਓਸ਼ੋ ਦੀਆਂ ਬੁੱਕ, ਜਿਵੇਂ ਗਿਰੇ ਪਾਣੀ ਹੇਠ।
ਗਹਿਰੇ ਪਾਣੀ ਹੇਠ।
ਹਾਂਜੀ, ਗਹਿਰੇ ਪਾਣੀ ਹੇਠ।
ਹਾਂਜੀ।
ਦੀਵੇ ਹੇਠ ਹਨੇਰਾ।
ਹਾਂਜੀ।
ਠੀਕ ਹੈ, ਸੁਣੋ ਭਾਈ ਸਾਧੋ।
ਹਾਂਜੀ।
ਕੀ ਈਸ਼ਵਰ ਗੁਰ ਪ੍ਰਤਾਪ, ਸਾਧ ਕੀ ਸੰਗਤ, ਸਾਧਨਾ ਪੰਥ, ਇਹ ਸਾਰੀਆਂ ਆਈਆਂ ਆਪਣੀਆਂ ਓਸ਼ੋ ਦੀ ਬੁੱਕ ਦੇ ਵਿੱਚ।
ਓਕੇ। ਇਹ ਓਸ਼ੋ ਦੇ ਬੁੱਕਸ ਵਾ।
ਹਾਂਜੀ।
ਤੇ ਜਿਹੜੇ ਓਸ਼ੋ ਦੀ ਬੁੱਕਸ ਪੜ੍ਹਨੇ ਚਾਹੁੰਦੇ ਤਾਂ ਉਹ ਇੱਥੋਂ ਓਸ਼ੋ ਦੀ ਬੁੱਕਸ ਲਿਜਾ ਸਕਦੇ ਆ। ਤੇ ਹਰ ਇੱਕ ਤੁਹਾਨੂੰ ਦੀਵੇ ਹੇਠ ਹਨੇਰਾ ਹੋਇਆ ਤੇ ਗਹਿਰੇ ਪਾਣੀ ਪੈਠ, ਇਸ ਤਰ੍ਹਾਂ ਦੀ ਬੁੱਕਸ, ਸਾਧਨਾ ਪੰਥ ਮਿਲ ਜੂਗਾ, ਇਸ ਤਰ੍ਹਾਂ ਦੀ ਬੁੱਕਸ ਮਿਲ ਜੂਗੀ ਤੁਹਾਨੂੰ। ਤੇ ਮਿੱਟੀ ਦੇ ਦੀਵੇ।
आपको परफेक्ट ਇੰਗਲਿਸ਼ ਸਪੀਕਿੰਗ ਕੋਰਸ के लिए ਬੁੱਕਸ ਵੀ ਮਿਲ ਜਾਏਂਗੀ, ਜੈਸੇ ਕਿ ਪੰਜਾਬੀਆਂ ਦੇ ਵਿੱਚ ਆਪਣਾ ਸ਼ਗਨਾਂ ਦਾ ਵਿਹਾਰ ਹੁੰਦਾ, ਉਹਨਾਂ ਵਾਸਤੇ ਬੁੱਕ ਵੀ ਮਿਲ ਜਾਊਗੀ।
ਲੋ ਜੀ, ਜੋ ਪੰਜਾਬੀ ਕਲਚਰ ਦੇ ਵੀ ਬੁੱਕਸ ਮਿਲ ਜੂਗੀਆਂ ਇੱਥੇ।
ਹਾਂਜੀ, ਵਿਆਹ ਦੇ ਬਾਅਦ ਦੇ ਰਸਮ ਰਿਵਾਜ਼ਾਂ ਦੀ ਬੁੱਕ ਵੀ ਸਾਡੇ ਕੋਲ ਅਵੇਲੇਬਲ ਹੈ।
ਓਕੇ।
ਇੱਕ ਇੱਕ ਕਦਮ, ਇਹ ਓਸ਼ੋ ਦੀ ਬੁੱਕ ਲਿਖੀ ਹੋਈ ਹੈ। ਭਵ ਲੰਘਣਾ ਪਾਰ, ਸੁਣੋ ਸਾਈ ਸਾਧੋ, ਸਭੈ ਸਮਾਨੇ, ਸੱਚ ਹੀ ਸੱਚ ਦੀ ਬੋ, ਠੀਕ ਹੈ। ਦੀਨ ਬੰਧ ਭਰਤ, ਅਨੁਰਾਗ ਸਾਗਰ, ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਦੀ 100 ਸਾਖੀ, ਗੁਰੂ ਰਵਿਦਾਸ ਜੀ ਦੀ ਜਨਮ ਸਾਖੀ ਮਿਲ ਜਾਊਗੀ, ਸ਼ਲੋਕ ਸਰਹੰਦ
ਤੇ ਸਾਖੀਆਂ ਵੀ ਇੱਥੇ ਮਿਲ ਜੂਗੀਆਂ, ਚਾਹੇ ਗੁਰੂ ਰਵਿਦਾਸ ਜੀ ਦੀ ਹੈ, ਚਾਹੇ ਹੈਗਾ ਗੁਰੂ ਗੋਬਿੰਦ ਸਿੰਘ ਜੀ ਦੀ ਸਾਖੀਆਂ ਵੀ ਤੁਹਾਨੂੰ ਇੱਥੇ ਹਰ ਇੱਕ ਗੁਰੂ ਧਰਮ ਦੀਆਂ ਸਾਖੀਆਂ ਵੀ ਮਿਲ ਜੂਗੀਆਂ।
ਜੀਵਨ ਇਤਿਹਾਸ ਹਰੀ ਸਿੰਘ ਨਲੂਆ ਦੀ।
ਨਲੂਆ ਦੀ ਵੀ ਮਿਲ ਜੂਗੀ ਬੁੱਕਸ ਪੜ੍ਹਨ ਨੂੰ।
ਪੰਜ ਗ੍ਰੰਥ ਸਟਿੱਕ ਵੀ ਮਿਲ ਜਾਊਗੀ।
ਓਕੇ।
ਚੜੇ ਉਤਰਾਂ ਉਡਾਵੇ ਬਾਜ਼, ਹਨੇ ਪਾਤਸ਼ਾਹੀ, ਹਮ ਭਵਿੱਖ,
ਹਾਂਜੀ।
ਸਾਰੀ ਬੁੱਕਸ ਮਿਲ ਜੂਗੀ। ਤੇ ਇੱਧਰ ਕਿਹੜੀ ਮੈਡਮ ਬੁੱਕਸ ਲੱਗੀ ਹੈ?
ਤੁਹਾਨੂੰ ਮਿਲ ਜਾਣਾ ਆਪਣਾ ਪਹਿਲਾਂ ਭਾਰਤ ਦਾ ਸੰਵਿਧਾਨ।
ਓਕੇ।
ਪੰਜਾਬੀ, ਹਿੰਦੀ, ਇੰਗਲਿਸ਼ ਤਿੰਨੇ ਭਾਸ਼ਾਵਾਂ ਦੇ ਵਿੱਚ।
ਓਕੇ।
ਉਸ ਤੋਂ ਬਾਅਦ ਤੁਹਾਨੂੰ ਜੜੀਆਂ ਬੂਟੀਆਂ ਦੇ ਚਮਤਕਾਰ, ਜੋ ਕਿ ਜੜੀਆਂ ਬੂਟੀਆਂ ਨਾਲ ਬਣਾਈਆਂ ਜਾਂਦੀਆਂ ਦਵਾਈਆਂ, ਸਾਰਾ ਕੁਛ ਉਹ ਇਸ ਬੁੱਕ ਦੇ ਵਿੱਚ
ਦੇਸੀ ਵੈਦ, ਜਿਹਨੂੰ ਕਿਹਾ ਜਾਂਦਾ ਪੰਜਾਬੀ 'ਚ ਦੇਸੀ ਵੈਦ, ਉਹ ਵੀ ਬੁੱਕਸ ਤੁਹਾਨੂੰ ਇੱਥੇ ਮਿਲ ਜਾਊਗੀ।
ਉਸ ਤੋਂ ਬਾਅਦ ਫਿਰ ਆਪਣੇ ਕਿਆ, ਜੇਲ੍ਹ ਡਾਇਰੀ ਵਾਲਾ ਮਿਲ ਜਾਣਾ ਆ।
ਹਾਂ।
ਹਾਂਜੀ, ਭਗਤ ਸਿੰਘ ਜੀ ਦਾ।
ਹਾਂਜੀ, ਭਗਤ ਸਿੰਘ ਜੀ ਦਾ।
ਅੰਬੇਦਕਰ ਇਨਕਲਾਬ ਵੀ ਮਿਲ ਜਾਊਗਾ, ਸੱਚਾ ਸਾਖੀ, ਫਿਰ ਗਾਂਧੀ ਜੀ ਦਾ ਰੋਚਕ, ਠੀਕ ਹੈ। ਫਿਰ ਚਰਨ ਨਿਰਤੀ ਜੀ ਮਿਲ ਜਾਊਗਾ, ਫਿਰ ਸੋਚੋ ਤੇ ਅਮੀਰ ਬਣੋ, ਇਹ ਵੀ ਤੁਹਾਨੂੰ ਮਿਲ ਜਾਊਗਾ, ਅਵੇਲੇਬਲ ਹੈ। ਪਿਓ ਪੁੱਤਰ ਦੀ, ਫਿਰ ਮਿਰਜ਼ਾ, ਪਵਿੱਤਰ ਪਾਪੀ, ਇਕਾਂਗੀ, ਜਿੱਤ ਦਾ ਭਰੋਸਾ, ਰਾਤ ਬਾਕੀ ਹੈ 10 ਦਿਨ। ਹਾਂਜੀ, ਤੁਹਾਨੂੰ ਸਾਰੀਆਂ ਬੁੱਕਸ ਅਵੇਲੇਬਲ ਹੈ।
ਓਕੇ। ਤੇ ਸਿਆਣੇ ਕਹਿੰਦੇ ਨੇ ਇਦਾਂ ਦੇ ਪੰਜਾਬੀ ਬੁੱਕਸ ਜਿਹੜੀਆਂ ਪੜ੍ਹਨ ਵਾਲੀਆਂ ਹੁੰਦੀਆਂ, ਸਾਰੀਆਂ ਤੁਹਾਨੂੰ ਮਿਲ ਜੂਗੀਆਂ। ਲਓ ਜੀ, ਇੱਥੇ ਇੰਗਲਿਸ਼ ਔਰ ਹਿੰਦੀ ਚ ਸਾਰੀਆਂ ਬੁੱਕਸ ਤੁਹਾਨੂੰ ਮਿਲ ਜੂਗੀਆਂ।
ਤਿੰਨੋਂ ਹੀ ਭਾਸ਼ਾਵਾਂ ਮਿਲ ਜਾਣਗੀਆਂ। ਆਹ ਦੇਖੋ ਜੀ, ਹੁਣ ਜਿਵੇਂ ਕਿ ਕਈ ਆਪਣਾ ਹੈ ਨਾ ਮਾਈਂਡ ਸੈਟ, ਠੀਕ ਹੈ, ਜਿਵੇਂ ਕਿ ਕਈ ਲੋਕ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਹੁੰਦੇ ਆ, ਆਪਣੇ ਆਪ ਨੂੰ ਸਾਂਭ ਨਹੀਂ ਸਕਦੇ ਹੈਗੇ, ਕਈ ਗੱਲਾਂ ਹੁੰਦੀਆਂ ਨੇ, ਆਪਣੇ ਆਪ 'ਚ ਖੋਏ ਰਹਿੰਦੇ ਆ, ਉਹਨਾਂ ਵਾਸਤੇ ਸਾਰਿਆਂ ਨਾਲੋਂ ਬੈਸਟ ਬੁੱਕ ਆਈ ਆ ਮਾਈਂਡ ਸੈਟ। ਇਹਨੂੰ ਪੜ੍ਹ ਕੇ ਤੁਸੀਂ ਆਪਣਾ ਮਤਲਬ ਕਿ ਦੇਖ ਸਕਦੇ, ਤੁਹਾਨੂੰ ਬਿਲਕੁਲ ਸਭ ਕੁਛ ਇਹਦੇ ਵਿੱਚ ਸਮਝ ਆ ਜਾਣਾ ਆ। ਇਹ ਬੁੱਕ ਦਾ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਆ।
ਤੇ ਜਿਹੜੇ ਡਿਪਰੈਸ਼ਨ 'ਚ ਰਹਿੰਦੇ ਆ, ਉਹਨਾਂ ਵਾਸਤੇ ਦਵਾਈ ਨਾਲੋਂ ਇਹ ਬੈਸਟ ਵਾ ਨਾ।
ਦਵਾਈ ਨਾਲੋਂ ਸਾਰਿਆਂ ਨਾਲੋਂ ਜ਼ਿਆਦਾ ਬੈਸਟ ਆ।
ਓਕੇ।
ਕਿਉਂਕਿ ਪੜ੍ਹਨ ਨਾਲ ਮਾਈਂਡ ਫਰੈਸ਼ ਹੁੰਦਾ ਰਹਿੰਦਾ ਆ।
ਓਕੇ ਜੀ।
ਹਾਂਜੀ, ਉਹਦੇ ਵਾਸਤੇ ਇਹ ਬੁੱਕ ਹੈ।